ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰੀਆਂ ਮਾਤਾ ਭੈਣਾਂ ਤੇ ਮੇਰੇ ਬਜ਼ੁਰਗਾਂ ਨੂੰ ਆਪਣੇ ਵੱਲੋਂ ਸਤਿ ਸ਼੍ਰੀ ਅਕਾਲ। ਤਰੀਕ ਹੋ ਚੁੱਕੀ ਹੈ ਜੀ ਅੱਜ 18 ਤਰੀਕ, 18 ਜੁਲਾਈ। ਸਾਰਿਆਂ ਨੂੰ ਇੰਤਜ਼ਾਰ ਹੋਣਾ ਕਿ ਉਹਨਾਂ ਦੀ ਪੈਨਸ਼ਨ ਕਦ ਤੱਕ ਆ ਜਾਊਗੀ। ਬੁਢਾਪਾ ਪੈਨਸ਼ਨ, ਅੰਗਹੀਣ ਪੈਨਸ਼ਨ, ਵਿਧਵਾ ਪੈਨਸ਼ਨ ਕਦੋਂ ਤੱਕ ਉਹਨਾਂ ਦੇ ਖਾਤਿਆਂ ਵਿੱਚ ਪਹੁੰਚ ਜਾਊਗੀ। ਜਿਵੇਂ ਤੁਸੀਂ ਥੰਬਨੇਲ ਦੇ ਉੱਪਰ ਸਕਰੀਨਸ਼ਾਟ ਦੇਖਿਆ ਹੋਇਆ, ਥੰਬਨੇਲ ਦੇ ਉੱਪਰ ਸਕਰੀਨਸ਼ਾਟ ਲੱਗਿਆ ਹੋਇਆ, ਕੁਝ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨ ਆ ਚੁੱਕੀ ਹੈ, ਕੁਛਾਂ ਦੇ ਵਿੱਚ 18 ਤੋਂ ਲੈ ਕੇ 25 ਦੇ ਵਿੱਚ ਵਿੱਚ ਸਾਰਿਆਂ ਨੂੰ ਆ ਜਾਊਗੀ। ਠੀਕ ਹੈ, ਆਪਾਂ ਝੂਠੀ ਵੀਡੀਓ ਨਹੀਂ ਬਣਾਉਂਦੇ ਹੁੰਦੇ, ਉਹ ਆਪਾਂ ਨੂੰ ਪਤਾ ਵੀ ਦੱਸਦੇ ਹੁੰਦੇ ਹਾਂ। 18 ਤਰੀਕ ਤੋਂ ਲੈ ਕੇ 25 ਦੇ ਵਿੱਚ ਲਗਭਗ ਸਾਰਿਆਂ ਦੀ ਹੀ ਪੈਨਸ਼ਨ ਆ ਜਾਣੀ ਹੈ, ਚਾਹੇ ਉਹ ਅੰਗਹੀਣ ਨੇ, ਚਾਹੇ ਉਹ ਵਿਧਵਾ ਨੇ, ਚਾਹੇ ਉਹ ਬੁਢਾਪਾ ਪੈਨਸ਼ਨ ਵਾਲੇ ਹੁੰਦੇ ਨੇ, ਲਗਭਗ ਸਾਰਿਆਂ ਦੀ ਅਕਾਊਂਟਾਂ ਦੇ ਵਿੱਚ ਪਹੁੰਚ ਜਾਣੀ ਹੈ। ਕਿਉਂਕਿ ਜੋ ਸਰਕਾਰ ਹੈ ਪੈਨਸ਼ਨ ਦਾ ਟਾਈਮ ਆ ਜਿਹੜਾ ਉਹ ਪੂਰਾ ਹੋਣ 'ਤੇ ਪਾਉਂਦੀ ਹੈ, ਅਤੇ ਉਹ 12 ਤਰੀਕ ਨੂੰ ਪਾ ਦਿੰਦੇ ਹੈ ਅਤੇ 20 ਨੂੰ ਪਾ ਦਿੰਦੇ ਹੈ। ਉਹ ਸਰਕਾਰ ਦਾ ਇੱਕ ਨਿਯਮ ਹੋਣਾ ਚਾਹੀਦਾ ਕਿ ਸਰਕਾਰ ਜੋ ਪੈਨਸ਼ਨ ਪਾਉਂਦੀ ਹੈ ਉਹ ਟਾਈਮ 'ਤੇ ਪਾਇਆ ਕਰੇ, ਕਿਉਂਕਿ ਬਹੁਤੇ ਲੋਕਾਂ ਦਾ ਵਿੱਚ ਬੀਬੀਆਂ ਦਾ, ਮਾਤਾਵਾਂ ਦਾ, ਜਿਹੜਾ ਬਜ਼ੁਰਗਾਂ ਦਾ ਗੁਜ਼ਾਰਾ ਇਸ ਪੈਨਸ਼ਨ 'ਤੇ ਚੱਲਦਾ, ਉਸ ਪੈਨਸ਼ਨ 'ਤੇ ਡਿਪੈਂਡ ਹੁੰਦੇ ਨੇ। ਸਰਕਾਰ ਨੂੰ ਇਹ ਚਾਹੀਦਾ ਕਿ ਉਹ ਪੈਨਸ਼ਨ ਉਹਨਾਂ ਦੀ ਜਲਦੀ ਪਾ ਦਿਆ ਕਰੇ ਅਕਾਊਂਟਾਂ ਦੇ ਵਿੱਚ। ਲਗਭਗ 1-2 ਤਰੀਕ ਨੂੰ ਆ ਜਾਣੀ ਚਾਹੀਦੀ ਹੁੰਦੀ ਹੈ ਇਹ ਪੈਨਸ਼ਨ, ਪਰ ਸਰਕਾਰ ਪਤਾ ਨਹੀਂ ਕਿਹੜੀ ਕਾਰਨ ਲੇਟ ਕਰ ਦਿੰਦੀ ਹੈ। ਬਾਕੀ ਰਹੀ ਪੈਨਸ਼ਨ ਦੀ 2500 ਦੀ ਗੱਲ, ਉਹਦੇ ਬਾਰੇ ਹਜੇ ਕੋਈ ਵੀ ਅਪਡੇਟ ਨਹੀਂ ਹੈਗੀ। ਜਿਵੇਂ ਝੂਠੀ ਗੱਲ ਕਹਿਣ ਦਾ ਕੋਈ ਫਾਇਦਾ ਨਹੀਂ ਹੁੰਦਾ, ਜਿਹੜੀ ਗੱਲ ਦਾ ਆਪਾਂ ਨੂੰ ਹਜੇ ਪਤਾ ਹੀ ਨਹੀਂ ਹੈਗਾ। 2500 ਆਉਣ ਦੀ ਕੋਈ ਹਜੇ ਜਾਣਕਾਰੀ ਨਹੀਂ ਹੈਗੀ। ਜਿੰਨੀ ਜਾਣਕਾਰੀ ਹੈਗੀ ਹੈ ਕਿ ਜਿਹੜੀ ਇਹ ਵਾਲੀ ਪੈਨਸ਼ਨ ਇਹ ਜ਼ਰੂਰ 18 ਤੋਂ ਲੈ ਕੇ 25 ਦੇ ਵਿੱਚ ਪਹੁੰਚ ਜਾਣੀ ਹੈ ਸਾਰਿਆਂ ਹੀ ਖਾਤਿਆਂ ਦੇ ਵਿੱਚ। ਜਿਨ੍ਹਾਂ ਦੀ ਪੈਨਸ਼ਨ ਬੰਦ ਹੋ ਚੁੱਕੀ ਹੈ, ਬਜ਼ੁਰਗਾਂ ਦੀ, ਮਾਤਾਵਾਂ ਦੀ, ਉਹ ਆਪਣਾ ਖਾਤਾ ਵਗੈਰਾ ਜਾਂ ਡਾਕੂਮੈਂਟ ਵਗੈਰਾ ਚੈੱਕ ਕਰਵਾ ਸਕਦੇ ਨੇ ਤਾਂ ਕਿ ਉਹਨਾਂ ਦਾ ਜਿਹੜੀ ਪੈਨਸ਼ਨ ਆਉਣ ਲੱਗ ਜੇ।
ਉਡੀਕ ਜਲਦੀ ਖਤਮ ਹੋਣ ਵਾਲੀ ਹੈ, ਕਿਉਂਕਿ 18 ਤੋਂ ਲੈ ਕੇ 25 ਤੱਕ ਦੇ ਵਿੱਚ ਸਾਰਿਆਂ ਨੂੰ ਪੈ ਜੂਗੀ। ਵਧੀਆ ਲੱਗੀ ਵੀਡੀਓ, ਲਾਈਕ ਕਰਨਾ, ਕਮੈਂਟ ਕਰਨਾ। ਜੋ ਜਾਣਕਾਰੀ ਸਹੀ ਹੁੰਦੀ ਆਪਾਂ ਉਹੀ ਦਿੰਦੇ ਹਾਂ, ਗਲਤ ਜਾਣਕਾਰੀ ਨਹੀਂ ਦਿੰਦੇ। ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।